ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਫਰੀਦਕੋਟ ਦੇ ਐਸਐਸਪੀ ਦੇ ਨਾਮ ਜਿਹੜਾ ਮੰਗ ਪੱਤਰ ਦਿੱਤਾ ਸੀ। ਸਾਨੂੰ ਡੀਐਸਪੀ ਤਰਲੋਚਨ ਸਿੰਘ ਮਿਲੇ ਆ। ਮਾਮਲਾ ਇਹ ਹੈਗਾ ਕਿ ਐਫਆਈਆਰ ਨੰਬਰ ਜ਼ੀਰੋ ਇੱਕ ਇੱਕ ਦੋ ਦੋ ਹਜ਼ਾਰ ਚੌਵੀ ਦੀ ਜੋ ਥਾਣਾ ਸਾਦਿਕ 'ਚ ਦਰਜ ਹੋਈ ਆ ਕੌਣੀ ਪਿੰਡ ਦੀ, ਉਹ ਪਰਚਾ ਅਸੀਂ ਰੱਦ ਕਰਨ ਦੀ ਜਿਹੜੀ ਮੰਗ ਕਰ ਰਹੇ ਹਾਂ। ਇਹ ਸੁਖਦੀਪ ਸਿੰਘ ਸਾਡੇ ਨਾਲ ਖੜੇ ਆ। ਇਹਨਾਂ ਤੇ ਸਾਦਿਕ ਪੁਲਿਸ ਨੇ ਇੱਕ ਖਾਲ ਢਾਉਣ ਦਾ ਪਰਚਾ ਦਰਜ ਕੀਤਾ। ਉਹ ਖਾਲ ਢਾਉਣ ਦਾ ਜਿਹੜਾ ਕਿ ਖਾਲ ਨਹਿਰੀ ਮਹਿਕਮੇ ਦੇ ਨਕਸ਼ੇ 'ਚ ਹੈ ਹੀ ਨਹੀਂ, ਜਿਹੜਾ ਖਾਲ ਕਾਗਜ਼ਾਂ 'ਚ ਬੋਲਦਾ ਹੀ ਨਹੀਂ। ਅਸੀਂ ਡੀਐਸਪੀ ਸਾਹਿਬ ਨੂੰ ਵੀ ਇਹੀ ਕਿਹਾ ਕਿ ਮੰਨ ਲਓ ਤੁਸੀਂ ਕਿਸੇ ਬੰਦੇ ਤੇ ਸੱਟਾਂ ਮਾਰਨ ਦਾ ਕਿਸੇ ਤੇ ਪਰਚਾ ਦਰਜ ਕਰ ਦਿੰਦੇ ਹੋ ਤੇ ਉਹ ਬੰਦਾ ਹੋਵੇ ਹੀ ਨਾ, ਤੇ ਕਿਸੇ ਦੇ ਸੱਟਾਂ ਮਾਰਨ ਦਾ ਪਰਚਾ ਦਰਜ ਕਿਵੇਂ ਹੋ ਸਕਦਾ ਜਿਹੜੇ ਬੰਦੇ ਦੀ ਹੋਂਦ ਹੀ ਨਾ ਹੋਵੇ? ਜਿਹੜਾ ਖਾਲ ਹੈ ਹੀ ਨਹੀਂਗਾ, ਉਹ ਖਾਲ ਢਾਉਣ ਦਾ ਪਰਚਾ ਕਿਵੇਂ ਦਰਜ ਹੋ ਸਕਦਾ? ਇਹ ਸਾਦਿਕ ਪੁਲਿਸ ਨੇ, ਫਰੀਦਕੋਟ ਪੁਲਿਸ ਨੇ ਕੁਲਤਾਰ ਸੰਧਵਾਂ ਜਿਹੜੇ ਕਿ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਦੇ ਕਹਿਣ ਤੇ, ਕਿਉਂਕਿ ਦੂਜੀ ਧਿਰ ਜਿਹੜੀ ਆ ਉਹਨਾਂ ਦੀ ਰਿਸ਼ਤੇਦਾਰ ਆ, ਉਹਨਾਂ ਦੇ ਕਹਿਣ ਤੇ ਇਹਨਾਂ ਦੇ ਵਾਹਣ ਵਿੱਚ ਦੀ ਜਿਹੜਾ ਕਿ ਨਹਿਰੀ ਮਹਿਕਮੇ ਵੱਲੋਂ ਮਨਜ਼ੂਰ ਨੀਗਾ ਖਾਲ, ਇਹਨਾਂ ਦਾ ਨਹਿਰੀ ਮਹਿਕਮੇ 'ਚ ਦੂਜੀ ਧਿਰ ਨੇ ਕੇਸ ਕੀਤਾ ਹੋਇਆ, ਇਹ ਵੀ ਇਹ ਵੀ ਅੱਗੋਂ ਜਿਹੜਾ ਉੱਥੇ ਜਵਾਬ ਦੇ ਰਿਹਾ। ਨਹਿਰੀ ਮਹਿਕਮੇ ਵੱਲੋਂ ਮਨਜ਼ੂਰ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ ਖਾਲ, ਇਹਨਾਂ ਦੇ ਵਾਹਣ ਵਿੱਚ ਦੀ ਖਾਲ ਪਵਾਇਆ ਔਰ ਸਾਦਿਕ ਪੁਲਿਸ ਨੇ ਕੋਲੇ ਖੜ ਕੇ ਪੁਲਿਸ ਭੇਜ ਕੇ ਦੋ ਵਾਰੀ ਜਿਹੜਾ ਉਹਨਾਂ ਦਾ ਪਾਣੀ ਆ ਉਸ ਖਾਲ ਵਿੱਚ ਦੀ ਲਵਾਇਆ। ਇਹ ਬਿਲਕੁਲ ਸ਼ਰੇਆਮ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਆ ਕਿ ਜਿਹੜਾ ਖਾਲ ਹੈ ਹੀ ਨਹੀਂ ਉਹਨੂੰ ਪਹਿਲਾਂ ਪਵਾਇਆ, ਧੱਕੇ ਨਾਲ ਪਾਣੀ ਲਵਾਇਆ, ਉਹ ਖਾਲ ਢਾਉਣ ਦਾ ਇਹਨਾਂ ਤੇ ਨਜਾਇਜ਼ ਪਰਚਾ ਦਰਜ ਕੀਤਾ। ਔਰ ਅਸੀਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਤੇ, ਉਹਨਾਂ ਨੂੰ ਵੀ ਕਵਾਂਗੇ ਕਿ ਤੁਹਾਨੂੰ ਇਸ ਪੱਧਰ ਦੀਆਂ ਨੀਵੀਆਂ ਤੇ ਘਟੀਆਂ ਹਰਕਤਾਂ ਕਰਨ ਤੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਤੁਹਾਡਾ ਅਹੁਦਾ ਬਹੁਤ ਵੱਡਾ ਹੈਗਾ, ਪਰ ਤੁਸੀਂ ਬਹੁਤ ਮਾਮੂਲੀ ਜਿਹੜੀਆਂ ਹੈਗੀਆਂ ਹੇਠਲੇ ਪੱਧਰ ਦੀਆਂ ਹਰਕਤਾਂ ਤੇ ਆਏ ਹੋਏ ਹੋ ਕਿ ਇੱਕ ਤੁਹਾਡੇ ਰਿਸ਼ਤੇਦਾਰ ਆ, ਉਹ ਕਿਸੇ ਦੇ ਵਾਹਣ ਵਿੱਚ ਦੀ ਧੱਕੇ ਨਾਲ ਖਾਲ ਲੰਘਾਉਣਾ ਚਾਹੁੰਦੇ ਹੋ ਤੇ ਉਹ ਨਹਿਰੀ ਮਹਿਕਮੇ ਵੱਲੋਂ ਹਜੇ ਉਹ ਕੇਸ ਨਹੀਂ ਜਿੱਤੇ ਗਏ ਤੇ ਤੁਸੀਂ ਉਹ ਖਾਲ ਢਾਉਣ ਦਾ ਦੂਜੀ ਧਿਰ ਤੇ ਨਜਾਇਜ਼ ਪਰਚਾ ਜਿਹੜਾ ਦਰਜ ਉਹ ਕਰਵਾਇਆ ਹੈਗਾ। ਤੋਂ ਅਸੀਂ ਅੱਜ ਕਿਰਤੀ ਕਿਸਾਨੀ ਨੂੰ ਮੰਗ ਕਰਦੇ ਹਾਂ ਕਿ ਸੁਖਦੀਪ ਸਿੰਘ ਵਾਸੀ ਕੌਣੀ, ਇਹਨਾਂ ਤੇ ਜਿਹੜਾ ਥਾਣਾ ਸਾਦਿਕ ਵੱਲੋਂ ਨਜਾਇਜ਼ ਪਰਚਾ ਦਰਜ ਕੀਤਾ ਗਿਆ ਖਾਲ ਢਾਉਣ ਦਾ, ਜਿਹੜਾ ਖਾਲ ਹੈ ਹੀ ਨਹੀਂ ਕਾਗਜ਼ਾਂ 'ਚ, ਉਹ ਰੱਦ ਕੀਤਾ ਜਾਵੇ ਤੇ ਦੂਜੀ ਧਿਰ ਤੇ ਔਰ ਖਾਸ ਕਰਕੇ ਉਹਨਾਂ ਪੁਲਿਸ ਵਾਲਿਆਂ ਤੇ ਜਿਨ੍ਹਾਂ ਨੇ ਝੂਠਾ ਪਰਚਾ ਦਰਜ ਕੀਤਾ, ਦੂਜੀ ਧਿਰ ਤੇ ਜਿਹਨੇ ਝੂਠਾ ਪਰਚਾ ਦਰਜ ਕਰਾਇਆ, ਪਰਚਾ ਦਰਜ ਕੀਤਾ ਜਾਵੇ ਔਰ ਪੁਲਿਸ ਵਾਲਿਆਂ ਜਿਨ੍ਹਾਂ ਨੇ ਝੂਠਾ ਪਰਚਾ ਦਰਜ ਕੀਤਾ ਉਹਨਾਂ ਤੇ ਵੀ ਕਾਰਵਾਈ ਹੋਵੇ। ਔਰ ਅਸੀਂ ਕੁਲਤਾਰ ਸੰਧਵਾਂ ਨੂੰ ਵੀ ਕਹਿੰਦੇ ਹੈਗੇ ਆ ਕਿ ਜਿਹੜੀ ਇਸ ਤਰ੍ਹਾਂ ਦੀ ਗੁੰਡਾਗਰਦੀ ਤੁਸੀਂ ਕਰ ਰਹੇ ਹੋ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੇਕਰ ਫਰੀਦਕੋਟ ਪੁਲਿਸ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਇਹਨੂੰ ਮਾਮਲੇ ਨੂੰ ਨਹੀਂ ਹੱਲ ਕਰਦੀ ਤਾਂ ਅਸੀਂ ਸੰਘਰਸ਼ ਕਰਨ ਵਾਸਤੇ ਜਿਹੜਾ ਹੈਗਾ ਉਹ ਮਜਬੂਰ ਹੋਵਾਂਗੇ।